ਕਿ ਆਟੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਹੈ ਵਿੱਚ ਵੱਜਿਆ। ਸੋ ਉਸ ਤੋਂ ਬਾਅਦ ਜਿਹੜਾ ਐਕਸੀਡੈਂਟ ਜਿਹੜਾ ਕਾਫੀ ਦਰਦਨਾਕ ਹੋਇਆ।
ਭਾਈ, ਮੈਂ ਆਪਣਾ ਪਿੱਛੋਂ ਆ ਰਿਹਾ, ਉਹ ਮੇਰੇ ਅੱਗੇ ਸੀਗਾ, ਉਹਨੇ ਇੱਕਦਮ ਹੀ ਗੱਡੀ ਮੋੜੀ, ਨਾ ਇੰਡੀਕੇਟਰ ਦਿੱਤਾ ਨਾ ਕੁਛ, ਉਹਨੇ ਇੱਕਦਮ ਹੀ ਬ੍ਰੇਕ ਮਾਰੀ, ਉਹਦੇ ਵਿੱਚ ਆ ਕੇ ਗੱਡੀ ਵੱਜੀ।
ਕਾਫੀ ਸਪੀਡ ਦੇ ਵਿੱਚ ਸੀਗੀ, ਕਿਤਾ ਕੋਈ ਸੱਟ ਵੱਜੀ ਹੈ?
ਜਾ ਲੱਤ ਟੁੱਟ ਗਈ ਹੈ ਵੀਰੇ ਮੇਰੀ।
ਨਾ ਐਕਸੀਡੈਂਟ ਦਾ ਕਾਰਨ ਕੀ ਰਿਹਾ?
ਬਸ ਜਿੱਥੇ ਯੂ ਟਰਨ ਲਿਆ ਜੇ ਤੇ ਉਹ ਨਾ ਆਟੋ ਵਾਲਾ ਜਿਹੜਾ ਬਹੁਤ ਬਹੁਤ ਸਪੀਡ ਨਾਲ ਆ ਰਿਹਾ ਸੀਗਾ, ਕਾਫੀ ਸਪੀਡ ਨਾਲ, ਤੇ ਪਿੱਛੋਂ ਲਿਆ ਕੇ ਮਾਰੀ ਬਸ ਗੱਡੀ।
ਤੇ ਹੁਣ ਅਸੀਂ ਦੇਖੋ, ਜਦੋਂ ਗਲਤੀ ਉਹਦੀ ਹੈਗੀ, ਪਿੱਛੋਂ ਲਿਆ ਕੇ ਉਹਨੇ ਮਾਰਿਆ ਹੈਗਾ, ਤੇ ਅਸੀਂ ਕੀ ਕਰ ਸਕਦੇ ਹੈਗੇ ਆ?
ਸਾਰੇ ਜਣੇ ਇਹਦੀ ਸਾਈਡ ਲੈ ਰਹੇ ਆ ਕਿ ਇਹਦੀ ਕੋਈ ਗਲਤੀ ਨਹੀਂ ਆ, ਬਲਕਿ ਗਲਤੀ ਉਹਦੀ ਆ। ਉਹ ਬੈਕ ਕਰਨ ਵੇਲੇ ਨਾ ਨਾ ਉਹਨੇ ਇੰਡੀਕੇਟਰ ਦਿੱਤਾ, ਨਾ ਉਹਨੇ ਪਿੱਛੇ ਗੱਡੀ ਨੂੰ ਇਸ਼ਾਰਾ ਕੀਤਾ।
ਯੂ ਟਰਨ ਕਿੱਦਾਂ ਤੁਸੀਂ ਸਲੋ ਲਿੱਤਾ ਸੀਗਾ ਸਪੀਡ ਤੇ?
ਉਹ ਸਲੋ ਸੀਗਾ ਬਿਲਕੁਲ ਸਰ, ਕੈਮਰੇ ਚੈੱਕ ਕਰ ਸਕਦੇ ਤੁਸੀਂ।
ਉਹਨਾਂ ਵੱਲੋਂ ਕਿਹਾ ਗਿਆ ਇੰਡੀਕੇਟਰ ਦਿੱਤਾ ਨਹੀਂ।
ਇੰਡੀਕੇਟਰ ਵੀ ਦਿੱਤਾ ਹੋਇਆ ਸੀਗਾ ਸਰ।
ਪ੍ਰਸ਼ਾਸਨ ਹੀ ਢਿੱਲੀ ਆ ਪੰਜਾਬ ਦੀ, ਕਹਿਣਾ ਕੀ ਆ, ਸਭ ਨੂੰ ਪਤਾ ਵਾ, ਪ੍ਰਸ਼ਾਸਨ ਹੀ ਢਿੱਲੀ ਆ, ਕੰਮ ਤੇ ਕੰਮ ਹੀ ਨਹੀਂ ਹੋ ਰਿਹਾ ਟਾਈਮ ਤੇ।
ਤੁਸੀਂ ਲੈ ਕੇ ਗਏ ਹੋ ਇਹਨਾਂ ਨੂੰ ਐਂਬੂਲੈਂਸ ਦੇ ਵਿੱਚ ਕਿਉਂਕਿ ਉਹ ਰੋ ਰਿਹਾ।
ਫੋਨ ਕਰ ਰਿਹਾ, ਕੁਝ ਆਇਆ ਹੀ ਨਹੀਂ ਹੁਣ ਤੱਕ, ਪੁਲਿਸ ਵੀ ਨਹੀਂ ਆਈ, ਅੱਧਾ ਘੰਟਾ ਹੋ ਗਿਆ ਫੋਨ ਕਰੇ ਹੋਏ।
ਡਿਵੀਜ਼ਨ ਨੰਬਰ 7 ਥਾਣਾ ਜਿਹੜਾ ਨਜ਼ਦੀਕ ਹੀ ਪੈਂਦਾ ਹੈ, ਮਹਿਜ਼ ਕਦਮ ਦੀ ਦੂਰੀ ਦੇ ਵਿੱਚ ਥਾਣਾ ਹੈਗਾ, ਪਰ ਪ੍ਰਸ਼ਾਸਨ ਜਿਹੜਾ ਪੀਸੀਆਰ ਦਾ ਵੀ ਕੋਈ ਗੇੜਾ ਨਹੀਂ, ਤਾਂ ਪ੍ਰਸ਼ਾਸਨ ਜਿਹੜਾ ਹਾਲੇ ਤੱਕ ਇਸ ਜਗ੍ਹਾ ਦੇ ਉੱਤੇ ਨਹੀਂ ਪਹੁੰਚਿਆ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਤਾਜਪੁਰ ਦੇ ਵਿੱਚ ਮੇਨ ਹਾਈਵੇ ਤੇ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ ਆਟੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਹੈ ਵਿੱਚ ਵੱਜਿਆ। ਸੋ ਉਸ ਤੋਂ ਬਾਅਦ ਜਿਹੜਾ ਐਕਸੀਡੈਂਟ ਜਿਹੜਾ ਕਾਫੀ ਦਰਦਨਾਕ ਹੋਇਆ, ਦੇਖ ਸਕਦੇ ਹੋ ਕਾਫੀ ਦਰਦਨਾਕ ਜਿਹੜਾ ਹਾਦਸਾ ਹੈ ਮੇਨ ਰੋਡ ਦੇ ਉੱਤੇ ਹੋਇਆ। ਆਖਿਰ ਕਾਰਨ ਕੀ ਸੀਗਾ, ਕਿਸ ਤਰੀਕੇ ਨਾਲ ਜਿਹੜਾ ਕਿਹੜੀ ਗੱਡੀ ਦੇ ਵਿੱਚ ਜਿਹੜਾ ਆਟੋ ਵੱਜਦਾ ਹੈ ਤੇ ਉਸ ਤੋਂ ਬਾਅਦ ਆਟੋ ਦੇ ਜਿਹੜੇ ਪਰਖੱਚੇ ਜਿਹੜੇ ਦੇਖ ਸਕਦੇ ਹੋ ਅਗਲੇ ਹਿੱਸੇ ਦੇ, ਸੋ ਉਹ ਜਿਹੜੇ ਉੱਡ ਜਾਂਦੇ ਨੇ। ਹਾਲਾਂਕਿ ਅੱਗੇ ਅਗਰ ਫੋਕਸ ਦੀ ਗੱਲ ਕਰਦੀ ਹੈ ਤਾਂ ਦੇਖ ਸਕਦੇ ਹੋ ਆਟੋ ਦੇ ਜਿਹੜੇ ਫਰਕੱਚੇ ਉੱਡ ਜਾਂਦੇ ਨੇ, ਤਾਂ ਡਰਾਈਵਰ ਦੀ ਜਿਹੜੀ ਸੀਟ ਹੈ ਦੇਖ ਸਕਦੇ ਹੋ ਕਿ ਆਟੋ ਜਿਹੜਾ ਕਿਸ ਤਰੀਕੇ ਅੰਦਰ ਨੂੰ ਆ ਜਾਂਦਾ, ਤਾਂ ਡਰਾਈਵਰ ਸੀਟ ਦੇ ਉੱਤੇ ਬੈਠਾ ਹੁੰਦਾ, ਆਟੋ ਚਲਾ ਰਿਹਾ ਹੁੰਦਾ ਤੇ ਉਹਦੇ ਕੀ ਹਾਲ ਹੋਏ ਹੋਣੇ, ਗੱਲਬਾਤ ਕਰ ਲੈਂਦੇ ਆ। ਸੋ ਮੌਕੇ ਤੇ ਮੌਜੂਦ ਲੋਕਾਂ ਨਾਲ ਵੀ ਗੱਲ ਕਰਦੇ ਆ। ਹੋਇਆ ਕੀ ਸੀਗਾ ਇੱਥੇ?
ਭਾਈ, ਇਹਨਾਂ ਨੂੰ ਪੁੱਛੋ, ਨਹੀਂ ਨਹੀਂ, ਸਾਹਮਣੇ ਸੀ।
ਭਾਜੀ, ਉਹ आगे गाड़ी सीगा, तेजी में था वो, एक गाड़ी है ना, एक बैक मोड़ा है, एक गाड़ी पीछे सीगा, एक बैक मोड़ के ना बैक साइड से मार दिया गाड़ी को।
ਕੌਣ ਇੱਕ ਬੈਗ ਮੋੜਿਆ, ਕਿੰਨੇ ਮੋੜਿਆ?
और सामने सीमेंट वाला आएगा और बरोलो गाड़ी आएगा।
ਨਹੀਂ, ਉਹਨਾਂ ਵੱਲੋਂ ਮੋੜਿਆ ਗਿਆ?
हाँ जी, हाँ जी, वो उसने मोड़ा है।
ਤੇ ਗੱਡੀ ਵਿੱਚ ਕੌਣ ਸੀਗਾ?
एक सवारी था, एक ड्राइवर था।
ਡਰਾਈਵਰ ਕੌਣ ਹੈ?
वो बैठे हुए हैं, उसको पहले लात टूटा हुआ है।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਮਰ ਸਿੰਘ ਭਾਈ।
ਤੁਸੀਂ ਗੱਡੀ ਚਲਾ ਰਹੇ ਸੀ?
ਹਾਂਜੀ ਵੀਰੇ।
ਤੁਹਾਡਾ ਆਟੋ ਹੈ?
ਹਾਂਜੀ।
ਕੀ ਹੋਇਆ?
ਭਾਈ, ਮੈਂ ਆਪਣਾ ਪਿੱਛੋਂ ਆ ਰਿਹਾ, ਉਹ ਮੇਰੇ ਅੱਗੇ ਸੀਗਾ, ਉਹਨੇ ਇੱਕਦਮ ਹੀ ਗੱਡੀ ਮੋੜੀ, ਨਾ ਇੰਡੀਕੇਟਰ ਦਿੱਤਾ ਨਾ ਕੁਛ, ਉਹਨੇ ਇੱਕਦਮ ਹੀ ਬ੍ਰੇਕ ਮਾਰੀ, ਉਹਦੇ ਵਿੱਚ ਆ ਕੇ ਗੱਡੀ ਵੱਜੀ।
ਉਹਦੀ ਜਿਹੜੀ ਗੱਡੀ ਸੀਗੀ, ਕਿਹੜੀ ਗੱਡੀ ਸੀ?
ਬਰੋਲੋ ਸੀਗਾ ਵੀਰੇ।
ਬੋਲੇਰੋ ਸੀ। ਉਹ ਕਿੱਦਾਂ ਲੋਡਰ ਸੀਗਾ, ਲੋਡਰ ਬੋਲੇਰੋ?
ਹਾਂਜੀ।
ਉਹ ਕਿੱਦਾਂ ਅੱਗੋਂ ਘੁਮਾਇਆ ਗੱਡੀ?
ਆਹੋ, ਮੇਰੇ ਅੱਗੋਂ ਘੁਮਾਈ ਉਹਨੇ।
ਹਾਂ, ਕਿੱਦਾਂ ਉਹ ਵਿੱਚ ਆ ਕੇ ਸਿੱਧਾ ਵੱਜੀ? ਆਪਾਂ ਸਪੀਡ ਦੇ ਵਿੱਚ ਸੀ।
ਮੇਰੀ ਨਹੀਂ ਨਹੀਂ, ਜ਼ਿਆਦਾ ਸਪੀਡ ਨਹੀਂ ਸੀ, ਕੱਟੇ ਸੀਗੇ। ਉਹ ਬ੍ਰੇਕ ਮਾਰੀ ਉਹਨੇ ਇੱਕਦਮ ਹੀ ਨਾਲ ਰੁਕੇ, ਕਿਤੇ ਭਾਜੀ ਲੱਗਦੀ ਹੈ।
ਜਿਸ ਹਿਸਾਬ ਨਾਲ ਆਟੋ ਦੇ ਹਾਲਾਤ ਹੈ, ਫਰਕੱਚੇ ਉੜੇ ਨੇ, ਕੀ ਲੱਗਦਾ ਵੀ ਉਹ ਕਾਫੀ ਸਪੀਡ ਦੇ ਵਿੱਚ ਸੀਗੀ, ਕਿਤੇ ਕੋਈ ਸੱਟ ਵੱਜੀ ਹੈ?
ਜਾ ਲੱਤ ਟੁੱਟ ਗਈ ਹੈ ਵੀਰੇ ਮੇਰੀ।
ਕਿੰਨਾ ਸਮਾਂ ਹੋ ਗਿਆ ਐਕਸੀਡੈਂਟ ਹੋਏ ਨੂੰ?
ਹੋ ਗਿਆ ਅੱਧਾ ਘੰਟਾ ਹੋ ਗਿਆ ਹੁਣ।
ਫਿਰ ਤੁਸੀਂ ਹਸਪੀਟਲ ਨਹੀਂ ਗਏ ਹੁਣ ਤੱਕ?
ਹੁਣ ਕਰਦੇ ਆਏ ਵੀਰੇ, ਲੈ ਕੇ ਜਾਓਗੇ।
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੰਪਲੇਂਟ ਕੀਤੀ ਕੋਈ?
ਭਾਈ ਨੇ ਕੀਤੀ ਆ, ਹਾਲੇ ਕੋਈ ਨਹੀਂ ਆਇਆ ਵਾ।
ਤੇ ਹੋਰ ਜਿਹੜੇ ਲੋਕ, ਪਰਿਵਾਰ ਵੀ ਖੜਾ ਨਾਲ ਕਿ ਤੁਸੀਂ?
ਘਰ ਦੇ ਆਏ ਹੋਏ ਨੇ, ਮਾਮਾ ਹੈਗਾ, ਘਰ ਦੇ ਹੈਗੇ, ਇੱਧਰ ਭਰਾ ਖੜਾ ਹੋਇਆ, ਸਾਰੇ ਸਾਰੇ ਆਏ ਹੋਏ ਨੇ।
ਕਿੱਦਾਂ ਲੱਤ ਫ੍ਰੈਕਚਰ ਹੋ ਗਈ ਹੈ?
ਹਾਂਜੀ, ਆ ਟੁੱਟ ਗਈ ਆ, ਦੇਖ ਸਕਦੇ ਹੋ।
ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨੌਜਵਾਨ ਵਿਅਕਤੀ ਜਿਹੜਾ ਆਟੋ ਚਲਾ ਰਿਹਾ ਸੀਗਾ, ਜਿਹਦਾ ਇਹ ਆਟੋ ਸੀਗਾ, ਉਹ ਕਿਸ ਤਰੀਕੇ ਉਹਦੇ ਪੈਰਾਂ ਦੇ ਵਿੱਚ ਜਿਹੜੀ ਸੱਟ ਵੱਜ ਗਈ। ਸੋ ਪਰਿਵਾਰ ਜਿਹੜਾ ਮੌਕੇ ਤੇ ਪਹੁੰਚਿਆ। ਹਾਲਾਂਕਿ ਤਕਰੀਬਨ ਕਿੰਨਾ ਕੁ ਸਮਾਂ ਹੋ ਗਿਆ ਇਹ ਹਾਦਸੇ ਹੋਏ ਨੂੰ?
ये हो गया भाजी, आधा घंटा हो गया।
ਅੱਧਾ ਘੰਟਾ ਹੋ ਗਿਆ।
हाँ जी, हाँ जी।
ਤੇ ਅੱਧੇ ਘੰਟੇ ਵਿੱਚ ਪ੍ਰਸ਼ਾਸਨ ਹਲੇ ਤੱਕ ਨਹੀਂ ਪਹੁੰਚਿਆ?
अभी नहीं आया, अभी नहीं आया जी, अभी कोई आया नहीं।
ਬਿਲਕੁਲ। ਸੋ ਦੱਸ ਦਈਏ, ਡਿਵੀਜ਼ਨ ਨੰਬਰ 7 ਥਾਣਾ ਜਿਹੜਾ ਨਜ਼ਦੀਕ ਹੀ ਪੈਂਦਾ ਹੈ, ਮਹਿਜ਼ ਕਦਮ ਦੀ ਦੂਰੀ ਦੇ ਵਿੱਚ ਥਾਣਾ ਹੈਗਾ, ਪਰ ਪ੍ਰਸ਼ਾਸਨ ਜਿਹੜਾ ਪੀਸੀਆਰ ਦਾ ਵੀ ਕੋਈ ਗੇੜਾ ਨਹੀਂ, ਤਾਂ ਪ੍ਰਸ਼ਾਸਨ ਜਿਹੜਾ ਹਾਲੇ ਤੱਕ ਇਸ ਜਗ੍ਹਾ ਦੇ ਉੱਤੇ ਨਹੀਂ ਪਹੁੰਚਿਆ। ਸੋ ਬਾਈ ਜੀ, ਮੌਕੇ ਤੇ ਖੜੇ ਸੀਗੇ ਉਦੋਂ ਜਦੋਂ ਹਾਦਸਾ ਹੋਇਆ, ਐਕਸੀਡੈਂਟ ਹੋਇਆ?
ਨਹੀਂ, ਮੌਕੇ ਤੇ ਨਹੀਂ ਸੀਗੇ ਸਰ। ਤੇ ਪੁਲਿਸ ਪ੍ਰਸ਼ਾਸਨ ਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ, ਹਜੇ ਤੱਕ ਨਹੀਂ ਪਹੁੰਚੇ ਸਰ।
ਕੀ ਲੱਗਦਾ ਗਲਤੀ ਕਿਹਦੀ ਸੀਗੀ ਇਹਦੇ ਵਿੱਚ, ਕੀ
ਲੱਗਦਾ ਸਰ ਗਲਤੀ ਉਹਨਾਂ ਦੀ ਪਿਕਅਪ ਵਾਲਿਆਂ ਦੀ ਸੀਗੀ, ਉਹਨਾਂ ਨੇ ਬਲੈਰੋ ਆਪਣੀ ਤਾਂ ਕਰਕੇ ਅੰਦਰ ਕਰ ਲਈ, ਡਰਾਈਵਰ ਮੌਕੇ ਤੋਂ ਨਿਕਲ ਗਿਆ ਵਾ।
ਨਹੀਂ, ਬਲੈਰੋ ਅੰਦਰ ਵੀ ਕਰ ਲਈ ਹੈ?
ਬਲੈਰੋ ਅੰਦਰ ਕਰ ਲਈ ਸਰ ਉਹਨਾਂ ਨੇ।
ਹਾਂਜੀ ਵੀਰੇ, ਸਾਰਾ ਕੁਝ ਖੋਲਿਆ ਉਹਨਾਂ ਨੇ।
ਤੁਸੀਂ ਕੌਣ ਨਾਲ?
ਮੈਂ ਇਹਦੇ ਗਲੀ ਦਾ ਬੰਦਾ, ਅਮਰ ਦਾ ਗਲੀ ਦਾ ਬੰਦਾ। ਇਹ ਅੱਜ ਤੋਂ ਨਹੀਂ, ਕਾਫੀ ਟਾਈਮ ਤੋਂ ਗੱਡੀ ਚਲਾ ਰਿਹਾ, ਸਾਨੂੰ ਇਹਦੇ ਬਾਰੇ ਪਤਾ ਕਿੱਦਾਂ ਇਹ ਗੱਡੀ ਚਲਾਉਂਦਾ, ਬਹੁਤ ਵਧੀਆ ਗੱਡੀ ਚਲਾਉਂਦਾ। ਸਾਰੇ ਜਣੇ ਇਹਦੀ ਸਾਈਡ ਲੈ ਰਹੇ ਆ ਕਿ ਇਹਦੀ ਕੋਈ ਗਲਤੀ ਨਹੀਂ ਆ, ਬਲਕਿ ਗਲਤੀ ਉਹਦੀ ਆ। ਉਹ ਬੈਕ ਕਰਨ ਵੇਲੇ ਨਾ ਉਹਨੇ ਇੰਡੀਕੇਟਰ ਦਿੱਤਾ, ਨਾ ਉਹਨੇ ਪਿੱਛੇ ਗੱਡੀ ਨੂੰ ਇਸ਼ਾਰਾ ਕੀਤਾ ਕਿ ਵੀਰੇ ਆਪਾਂ ਬੈਕ ਕਰ ਰਹੇ ਆ। ਉਹਨੇ ਪੂਰੀ ਸਪੀਡ ਦੇ ਵਿੱਚ ਉਹਨੇ ਬੈਕ ਕੀਤਾ, ਜਿਹਦੇ ਪਿੱਛੇ ਇਹ ਸੀਗਾ, ਇਹਨੂੰ ਸੱਟ ਲੱਗ ਗਈ ਆ ਬਸ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਜਿਹੜਾ ਹਾਦਸਾ ਵਾਪਰਿਆ, ਜਿਹੜਾ ਭਾਨਾ ਵਾਪਰਿਆ, ਦੇਖ ਸਕਦੇ ਹੋ ਕਿ ਇਸ ਦੇ ਵਿੱਚ ਜਿਹੜੀ ਆ ਜਾਨੀ ਨੁਕਸਾਨ ਵੀ ਜਿਹੜਾ ਹੋ ਸਕਦਾ ਸੀਗਾ। ਗੱਡੀ ਨੂੰ ਦੇਖਣ ਤੋਂ ਬਾਅਦ ਤੁਹਾਡੇ ਵੀ ਰੋਂਗਟੇ ਜਿਹੜੇ ਖੜੇ ਹੋ ਜਾਣਗੇ ਕਿ ਆਟੋ ਦੇ ਜਿਹੜੇ ਪਰਖੱਚੇ ਕਿਸ ਤਰੀਕੇ ਉੜੇ ਨੇ। ਤੁਹਾਨੂੰ ਆਟੋ ਨੰਬਰ ਵੀ ਦੱਸ ਦਿੰਦੇ, PV 10 ਦਾ JR 4597 ਜਿਹੜਾ ਆਟੋ ਨੰਬਰ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਦਾ ਜਿਹੜਾ ਬਿਲਕੁਲ ਪਰਖੱਚੇ ਉੱਡ ਜਾਂਦੇ ਨੇ, ਤਾਂ ਸੀਸੇ ਜਿਹੜੇ ਅੱਗੇ ਦਾ ਜਿਹੜਾ ਸੀਸਾ ਹੁੰਦਾ ਉਹ ਟੁੱਟ ਕੇ ਜਿਹੜਾ ਕਿਸ ਤਰੀਕੇ ਥੱਲੇ ਡਿੱਗ ਜਾਂਦਾ ਹੈ। ਅੱਧੇ ਘੰਟੇ ਤੋਂ ਉੱਪਰ ਹੋ ਗਈ ਹੈ, ਪਰ ਹਲੇ ਤੱਕ ਪੀਸੀਆਰ ਜਿਹੜਾ ਮੌਕੇ ਤੇ ਨਹੀਂ ਪਹੁੰਚਿਆ। ਪਰ ਕਿਹਾ ਜਾਂਦਾ ਕਿ ਤੁਸੀਂ ਕੌਣ ਹੋ ਮੈਮ?
ਮੈਂ ਇਹਨਾਂ ਦੀ ਭਾਬੀ ਹਾਂ।
ਅੱਛਾ, ਕੀ ਹੋਇਆ, ਕੀ ਦਿੱਕਤ ਕੀ ਹੈ, ਕੀ ਕਿੱਦਾਂ ਲੱਗੀ ਸੱਟ?
मैं थी नहीं, मैं तो अभी आ रही हूँ।
ਇਹਨਾਂ ਵੱਲੋਂ ਕਿਹਾ ਜਾਂਦਾ ਕਿ ਚਲਾਇਆ ਜਾ ਰਿਹਾ ਸੀਗਾ ਤੇ ਪਿਕਅਪ ਵੱਲੋਂ ਟੱਕਰ ਲੱਗੀ ਹੈ।
हाँ, यही हो सकता है सर, मैं थी नहीं ना, मैं भी आ रही हूँ। वो तो मुझे फ़ोन करके बताया लोगों ने एक्सीडेंट हो गया है।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਕਿਆ ਮੰਗ ਕਰਦੇ ਹੋ?
प्रशासन हमारी मदद करे और क्या करेंगे सर।
ਅਭੀ ਪਹੁੰਚਾ ਨਹੀਂ ਆ?
नहीं, अभी कोई नहीं पहुंचा सर।
ਬਿਲਕੁਲ, ਦੇਖ ਸਕਦੇ ਹੋ ਸ਼ਾਮ ਦਾ ਸਮਾਂ ਹੋ ਗਿਆ, ਕਾਫੀ ਦੇਰ ਹੋ ਚੁੱਕੇ ਨੇ, ਪਰ ਹਲੇ ਤੱਕ ਪੁਲਿਸ ਜਿਹੜੀ ਹੈ ਮੌਕੇ ਤੇ ਨਹੀਂ ਪਹੁੰਚਦੀ। ਫਿਲਹਾਲ ਜਿਹੜਾ ਨੌਜਵਾਨ ਹੈ, ਇਹਦੀ ਲੱਤ ਜਿਹੜੀ ਫ੍ਰੈਕਚਰ ਹੋ ਗਈ ਹੈ, ਹਲੇ ਤੱਕ ਇਹਨੂੰ ਹਸਪੀਟਲ ਵੀ ਨਹੀਂ ਲੈ ਕੇ ਗਏ।
बस लेके जा रहे हैं।
ਕੀਤਾ ਐਂਬੂਲੈਂਸ ਫੋਨ ਕੀਤਾ?
किए थे, अभी कोई आए नहीं सर। नहीं।
ਪ੍ਰਸ਼ਾਸਨ ਹੀ ਢਿੱਲੀ ਆ, ਪ੍ਰਸ਼ਾਸਨ ਹੀ ਢਿੱਲੀ ਆ ਪੰਜਾਬ ਦੀ।
ਹਾਂਜੀ,
ਕਹਿਣਾ ਕੀ ਆ, ਸਭ ਨੂੰ ਪਤਾ ਵਾ, ਪ੍ਰਸ਼ਾਸਨ ਹੀ ਢਿੱਲੀ ਆ, ਕੰਮ ਦੇ ਕੰਮ ਹੀ ਨਹੀਂ ਹੋ ਰਿਹਾ ਟਾਈਮ ਤੇ।
ਐਂਬੂਲੈਂਸ ਨੂੰ ਵੀ ਕੀਤਾ ਫੋਨ?
ਬੰਦਾ ਮਰ ਜਾਣਾ ਭੈਣ ਚੋ, ਆਣਾ ਹੀ ਨਹੀਂ ਹੈ ਕੋਈ।
ਐਂਬੂਲੈਂਸ ਨੂੰ ਕਿੰਨਾ ਸਮਾਂ ਹੋ ਗਿਆ ਫੋਨ ਕੀਤੇ ਨੂੰ?
15-20 ਮਿੰਟ ਹੋ ਹੀ ਗਏ। ਪੀਸੀਆਰ ਨੂੰ ਫੋਨ ਹੈ, ਪੀਸੀਆਰ ਵੀ ਨਹੀਂ ਆ ਰਹੀ ਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਾਨੀ ਨੁਕਸਾਨ ਵੀ ਜਿਹੜਾ ਹੋ ਸਕਦਾ ਸੀਗਾ, ਕਿਉਂਕਿ ਜਿਸ ਤਰੀਕੇ ਨਾਲ ਜਿਹੜਾ ਆਟੋ ਦੇਖ ਸਕਦੇ ਹੋ, ਉਹ ਜਿਹੜਾ ਕਾਫੀ ਆਟੋ ਦਾ ਜਿਹੜਾ ਨੁਕਸਾਨ ਹੋਇਆ, ਅਗਰ ਇਸ ਤਰੀਕੇ ਨਾਲ ਫਰਕੱਚੇ ਜਿਹੜੇ ਉੜੇ। ਸੋ ਡਰਾਈਵਰ ਦੇਖ ਸਕਦੇ ਹੋ ਜਿਹੜਾ ਨੌਜਵਾਨ ਹੈ, ਉਹਨੂੰ ਕਿਸ ਤਰੀਕੇ ਪਿਛਲੀ ਸੀਟ ਦੇ ਉੱਤੇ ਜਿਹੜਾ ਬਿਠਾਇਆ ਗਿਆ। ਹਾਲਾਂਕਿ ਅਗਰ ਧਿਆਨ ਨਾ ਦਿੱਤਾ ਜਾਂਦਾ ਤਾਂ ਕਿਤੇ ਨਾ ਕਿਤੇ ਜਿਹੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਪਰ ਮੌਕੇ ਤੇ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਰ ਨੌਜਵਾਨ ਦੇ ਅੱਖਾਂ ਦੇ ਵਿੱਚ ਹੰਝੂ ਹੈ, ਕਿਉਂਕਿ ਲੱਤ ਜਿਹੜੀ ਹੈ ਦੇਖ ਸਕਦੇ ਹੋ, ਜਿਹੜੀ ਲੱਤ ਹੈ ਉਹ ਫ੍ਰੈਕਚਰ ਹੋ ਚੁੱਕੀ। ਹਾਲਾਂਕਿ ਹੁਣ ਜਿਹੜਾ ਹਾਂਜੀ
ਦੁਕਾਨ ਤੇ ਵੀ ਜਾ ਸਕਦੇ ਹਾਂ ਆਪਾਂ, ਉਹਦੀ ਜਿਹਦੀ ਦੁਕਾਨ ਆ, ਜਿੰਨੇ ਗੱਡੀ ਠੋਕੀ ਆ, ਉਹ ਸਾਹਮਣੇ ਦੁਕਾਨ ਆ, ਉੱਥੇ ਜਾ ਸਕਦੇ ਨੇ ਆਪਾਂ, ਉੱਥੇ ਵੀ ਗੱਲਬਾਤ ਕਰ ਸਕਦੇ। ਚਲੋ ਉੱਥੇ ਵੀ ਪੁੱਛੋ ਤੁਸੀਂ ਅੱਗੇ ਅੱਗੇ।
ਪ੍ਰਸ਼ਾਸਨ ਨਹੀਂ ਪਹੁੰਚਿਆ ਨਾ?
ਕਿਉਂ
ਪ੍ਰਸ਼ਾਸਨ ਪਹੁੰਚਿਆ ਹਾਲੇ?
ਭਾਈ, ਹੁਣ ਕਿੰਨਾ ਪੁੱਛਣਾ ਯਾਰ।
ਤੁਸੀਂ ਸਭ ਤੋਂ ਪਹਿਲਾਂ ਤੁਸੀਂ ਲੈ ਕੇ ਗਏ ਹੋ ਇਹਨਾਂ ਨੂੰ ਐਂਬੂਲੈਂਸ ਦੇ ਵਿੱਚ, ਕਿਉਂਕਿ ਉਹ ਰੋ ਰਿਹਾ ਨੌਜਵਾਨ।
ਭਾਈ ਫੋਨ ਕਰਿਆ, ਫੋਨ ਕਰ ਰਿਹਾ, ਕੁਝ ਆਇਆ ਹੀ ਨਹੀਂ ਹੁਣ ਤੱਕ, ਪੁਲਿਸ ਵੀ ਨਹੀਂ ਆਈ, ਅੱਧਾ ਘੰਟਾ ਹੋ ਗਿਆ ਫੋਨ ਕਰੇ ਹੋਏ।
ਕੀ ਲੱਗਦਾ ਗਲਤੀ ਕਿਹਦੀ ਲੱਗਦੀ?
ਭਾਈ ਉਹ ਗੱਡੀ ਉਹਨਾਂ ਦੀ ਹੈ, ਤਾਂ ਗਲਤੀ ਨਹੀਂ ਸੀ ਤਾਂ ਗੱਡੀ ਕਿਉਂ ਅੰਦਰ ਬਾੜੀ ਉਹਨਾਂ ਨੇ? ਗਲਤੀ ਤਾਂ ਹੀ ਅੰਦਰ ਬਾੜੀ ਉਹਨਾਂ ਨੇ।
ਅੰਦਰ ਦੀ ਗੱਡੀ ਦਾ ਵੈਸੇ ਉਹਨੇ ਜਾਣੇ ਜਾਣਾ ਕੱਟ ਹੈ ਯਾਰ, ਗਲਤੀ ਤੁਹਾਡੀ ਆ, ਪਿੱਛੋਂ ਲਿਆ ਕੇ ਠੋਕਦੇ ਆ।
ਅੱਛਾ ਨਹੀਂ
ਹਾਂ, ਗਲਤੀ ਤੁਹਾਡੀ ਆ। ਸਵਾਰੀਆਂ ਵੱਲ ਦੇਖਦੇ ਹੋ ਤੁਸੀਂ, ਸਵਾਰੀਆਂ ਵੱਲ ਵੇਖ ਰਹੇ ਹੋ, ਤੁਹਾਡਾ ਅੱਗੇ ਧਿਆਨ ਹੀ ਹੈ ਨਹੀਂ।
ਅੰਕਲ, ਤੁਸੀਂ ਸਵਾਰੀ ਕੀ
ਗੱਡੀ ਨੇ ਕੱਟ ਤੇ ਮੁੜਨਾ,
ਗੱਡੀ ਮੋੜਨੀ ਤਾਂ ਹੱਥ ਇੰਗਲੀਟਰ ਦਾ ਕੁਛ ਤਾਂ ਦੇਣਾ ਤੁਸੀਂ ਅੰਕਲ।
ਤੁਸੀਂ ਗੱਡੀ ਸਪੀਡ ਨਾਲ ਲਿਆ ਕੇ ਵਿੱਚ ਮਾਰ ਰਹੇ ਹੋ, ਇਹ ਤੁਹਾਡੀ ਗਲਤੀ ਜ਼ਿਆਦਾ, ਤੁਹਾਡੀ ਗਲਤੀ ਆ।
ਸਰ ਕੀ ਲੱਗਦਾ ਮੌਕੇ ਤੇ ਸੀਗੇ, ਦੁਕਾਨ ਆਪਣੀ ਹੈ ਇਹ?
ਸਾਹਮਣੇ ਦੁਕਾਨ ਆ ਸਾਡੀ,
ਕੀ ਲੱਗਦਾ ਹੈ ਕਿੱਦਾਂ ਜਿਹੜਾ ਭਾਣਾ ਵਾਪਰਿਆ?
ਗੱਡੀ ਆ ਜੀ, ਉਹ ਸਾਹਮਣੇ ਦੁਕਾਨ ਵਾਲਿਆਂ ਦੀ ਗੱਡੀ ਆ। ਉਹਨੇ ਮੁੜਨਾ ਸੀ ਕੱਟ ਤੋਂ, ਸਲੋ ਕੀਤੀ ਆ ਗੱਡੀ, ਮੂਹਰੇ ਗੱਡੀ ਨੂੰ ਪਾਸ ਨਹੀਂ ਮਿਲਿਆ, ਉਹਨੇ ਬ੍ਰੇਕ ਲਾ ਲਈ, ਇਹਨਾਂ ਲਿਆ ਕੇ ਵਿੱਚ ਮਾਰੀ ਗੱਡੀ ਪਿੱਛੋਂ।
ਬਿਲਕੁਲ, ਸੋ ਦੱਸ ਦਿੰਦੇ ਆ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਮੇਨ। ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ ਤਾਜਪੁਰ ਰੋਡ ਦੀਆਂ। ਤਾਜਪੁਰ ਰੋਡ ਦੇ ਉੱਤੇ ਜਿਹੜੇ ਕਈ ਕੱਟ ਇਦਾਂ ਦੇ ਬਣਾਏ ਗਏ ਨੇ, ਤਾਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਕਈ ਕੱਟ ਜਿਹੜੇ ਇਦਾਂ ਦੇ ਬਣਾਏ ਗਏ ਨੇ, ਜਿਸ ਦੌਰਾਨ ਜਿਹੜਾ ਹਾਦਸਾ ਜਿਹੜਾ ਹੋ ਜਾਂਦਾ ਹੈ ਕਿਤੇ ਨਾ ਕਿਤੇ। ਹਾਲਾਂਕਿ ਜਦੋਂ ਇਹ ਕੱਟ ਬਣੇ ਹੁੰਦੇ ਨੇ ਤਾਂ ਇਸ ਜਗ੍ਹਾ ਦੇ ਉੱਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਮੌਕੇ ਤੇ ਨਹੀਂ ਖੜਾ ਹੁੰਦਾ, ਜਾਂ ਕੋਈ ਵੀ ਪੀਸੀਆਰ ਇੱਥੇ ਨਹੀਂ ਖੜੀ ਹੁੰਦੀ, ਜਾਂ ਕੋਈ ਵੀ ਬੈਰੀਕੇਡ ਜਿਹੜੇ ਇੱਥੇ ਨਹੀਂ ਲੱਗੇ, ਨਾ ਇੱਥੇ ਕੋਈ ਕਿਸੇ ਨੂੰ ਜਿਹੜਾ ਇੱਥੇ ਰਾਹ ਦੱਸਣ ਵਾਸਤੇ ਕੋਈ ਵੀ ਤਰੀਕੇ ਦਾ ਜਿਹੜਾ ਇੱਥੇ ਕੋਈ ਵੀ ਜਿਹੜੇ ਬਲਬ ਨਹੀਂ ਲਾਏ ਗਏ, ਨਾ ਕੋਈ ਸੂਚਨਾ ਜਿਹੜਾ ਇੱਥੇ ਲੱਗਿਆ ਗਿਆ। ਫਿਰ ਵੀ ਜਦੋਂ ਇਸ ਜਗ੍ਹਾ ਦੇ ਉੱਤੇ ਗੱਡੀ ਜਿਹੜੀ ਹੈ ਜਦੋਂ ਰੋਂਗ ਹੁੰਦੀ ਹੈ ਜਾਂ ਯੂ ਟਰਨ ਲੈਂਦੀ ਹੈ, ਤਾਂ ਕਿਤੇ ਨਾ ਕਿਤੇ ਇਹ ਵੱਡੇ ਹਾਦਸੇ ਦਾ ਜਿਹੜਾ ਕਾਰਨ ਹੈ ਉਹ ਹੋ ਜਾਂਦਾ ਹੈ। ਸੋ ਇੱਕ ਹਾਦਸਾ ਜਿਹੜਾ ਹੈ ਇਸੇ ਦੌਰਾਨ ਹੋਇਆ। ਆਟੋ ਜਿਹੜਾ ਸਾਹਮਣੋਂ ਸ਼ਨੀ ਮੰਦਰ ਵੱਲੋਂ ਜਿਹੜਾ ਆ ਰਿਹਾ ਸੀਗਾ ਤਾਂ ਉਹ ਤਾਜਪੁਰ ਚੌਕ ਵੱਲੋਂ ਜਿਹੜਾ ਜਾ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਕਿ ਕਿਹਾ ਜਾਂਦਾ ਆਟੋ ਦੇ ਮਾਲਕ ਜਿਹੜੇ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ, ਆਟੋ ਡਰਾਈਵਰ ਜਿਹੜਾ ਸੀਗਾ ਉਹਦੇ ਵੱਲੋਂ ਕਿਹਾ ਜਾਂਦਾ ਕਿ ਇੱਕ ਪਿਕਅਪ ਗੱਡੀ ਜਿਹੜੀ ਲੋਡਰ ਹੁੰਦੀ ਹੈ, ਉਹ ਗੱਡੀ ਜਦੋਂ ਯੂ ਟਰਨ ਲੈਂਦੀ ਹੈ ਤਾਂ ਉਸ ਤੋਂ ਬਾਅਦ ਸਾਹਮਣੇ ਹੀ ਉਹਦੀ ਦੁਕਾਨ ਹੁੰਦੀ ਹੈ, ਜਦੋਂ ਜਾਣਾ ਹੁੰਦਾ ਹੈ ਤੇ ਉਸ ਤੋਂ ਬਾਅਦ ਆਟੋ ਜਿਹੜਾ ਜਾ ਕੇ ਸਿੱਧਾ ਉਸ ਦੇ ਵਿੱਚ ਵੱਜ ਜਾਂਦਾ ਹੈ, ਕਿਉਂਕਿ ਇੰਡੀਕੇਟਰ ਦਾ ਹਾਲਾਂਕਿ ਉਹਨਾਂ ਵੱਲੋਂ ਗੱਲ ਕੀਤੀ ਗਈ ਪਰ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ। ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਸ ਐਕਸੀਡੈਂਟ ਦਾ ਜਿਹੜਾ ਅਸਲ ਕਾਰਨ ਜਿਹੜਾ ਕੀ ਸੀਗਾ। ਬਿਲਕੁਲ, ਸੋ ਦੱਸ ਦਿੰਦੇ ਕਿ ਉਹ ਉਹੀ ਪਿਕਅਪ ਦੇ ਜਿਹੜੇ ਮਾਲਕ ਸੋ ਉਹਨਾਂ ਵੱਲੋਂ ਕਿਹਾ ਜਾਂਦਾ ਸੀਗਾ, ਜਿਨ੍ਹਾਂ ਦਾ ਆਟੋ ਸੀਗਾ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਹਮਣੇ ਜਿਹੜੀ ਪਿਕਅਪ ਹੁੰਦੀ ਹੈ ਸੋ ਉਹ ਯੂ ਟਰਨ ਲੈਂਦੀ। ਬਾਈ ਜੀ, ਤੁਸੀਂ ਚਲਾ ਰਹੇ ਸੀਗੇ ਗੱਡੀ?
ਯੂ ਟਰਨ ਲੈ ਰਹੀ ਸੀ, ਬਿਲਕੁਲ ਸਲੋ ਸੀ ਸਪੀਡ, ਸਪੀਡ ਕਾਫੀ ਸਲੋ ਸੀਗੀ।
ਅੱਗੇ ਆਓ, ਅੱਗੇ ਆਓ ਮਾੜਾ ਜਿਹਾ। ਕੀ ਨਾਮ ਆ ਤੁਹਾਡਾ, ਕਿੱਥੇ ਕੰਮ ਕਰਦੇ ਹੋ?
ਮੇਰਾ ਰਜਿੰਦਰ ਜੀ, ਇਸੇ ਜਗ੍ਹਾ 'ਤੇ ਜੀ।
ਅੱਛਾ, ਤੇ ਕਿੱਦਾਂ ਐਕਸੀਡੈਂਟ ਦਾ ਕਾਰਨ ਕੀ ਰਿਹਾ?
ਹਾਂਜੀ, ਬਸ ਜਿੱਥੇ ਯੂ ਟਰਨ ਲਿਆ ਜੇ ਤੇ ਉਹ ਨਾ ਆਟੋ ਵਾਲਾ ਜਿਹੜਾ ਬਹੁਤ ਸਪੀਡ ਨਾਲ ਆ ਰਿਹਾ ਸੀਗਾ, ਕਾਫੀ ਸਪੀਡ ਨਾਲ, ਤੇ ਪਿੱਛੋਂ ਲਿਆ ਕੇ ਮਾਰੀ ਬਸ ਗੱਡੀ।
ਯੂ ਟਰਨ ਕਿੱਦਾਂ ਤੁਸੀਂ ਸਲੋ ਲਿੱਤਾ ਸੀਗਾ ਸਪੀਡ ਤੇ?
ਸਲੋ ਸੀਗਾ ਬਿਲਕੁਲ ਸਰ, ਕੈਮਰੇ ਚੈੱਕ ਕਰ ਸਕਦੇ ਤੁਸੀਂ, ਇੰਡੀਕੇਟਰ ਵੀ ਦਿੱਤਾ ਹੋਇਆ ਸੀਗਾ ਸਰ।
ਇੰਡੀਕੇਟਰ ਕਿਹਾ ਗਿਆ ਨਹੀਂ, ਉਹਨਾਂ ਵੱਲੋਂ ਕਿਹਾ ਗਿਆ ਇੰਡੀਕੇਟਰ ਦਿੱਤਾ ਨਹੀਂ। ਸੀਸੀਟੀਵੀ ਲੱਗੇ ਹੋਏ, ਸੀਸੀਟੀਵੀ ਲੱਗੇ ਹੋਏ ਆ ਉੱਥੇ, ਜੇ ਚੈੱਕ ਹੋਇਆ।
ਹਾਂਜੀ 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 ਹਾਂਜੀ, ਦੇਖ ਲਓ ਭਾਵੇਂ ਮਾਰਕੀਟ ਵਾਲੇ ਨੂੰ ਪੁੱਛ ਲਓ, ਭਾਵੇਂ ਦੋ ਤਿੰਨ ਬੰਦੇ ਦੇਖਦੇ ਪਏ ਸੀਗੇ ਉੱਥੇ ਸਾਹਮਣੇ ਬੈਠੇ ਸੀਗੇ ਜਿਹੜੇ ਦੇਖਦੇ ਸੀਗੇ।
ਹੁਣ ਉਹ ਨੌਜਵਾਨ ਦੀ ਜਿਹੜੀ ਲੱਤ ਫ੍ਰੈਕਚਰ ਹੋ ਗਈ ਤੇ ਆਟੋ ਵੀ ਕਾਫੀ ਨੁਕਸਾਨ ਹੋ ਗਿਆ ਤੇ ਸਾਹਮਣੇ ਦੀ ਗੱਲ ਹੈ, ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਗੱਡੀ ਜਿਹੜੀ ਭਜਾ ਕੇ ਤੁਸੀਂ ਲੈ ਕੇ ਆਏ ਹੋ, ਡਾਇਰੈਕਟ ਤੁਸੀਂ ਅੰਦਰ ਖੜੀ ਕਰ
ਬਿਲਕੁਲ ਇੱਥੇ ਤੇ ਖੜੇ ਹਾਂ ਅਸੀਂ, ਐਕਸੀਡੈਂਟ ਹੋਇਆ ਕਿੱਥੇ ਹੈ? ਇਸੇ ਪੁਆਇੰਟ ਤੇ ਹੋਇਆ ਨਾ, ਫਿਰ ਅਸੀਂ ਕਿੱਥੇ ਭੱਜ ਕੇ ਜਾਵਾਂਗੇ?
ਜੀ।
ਭੱਜ ਕੇ ਕਿੱਥੇ ਜਾਣਾ ਜੀ?
ਕੀ ਹੁਣ ਉਹ ਕਿੱਦਾਂ ਕੀਤਾ ਜਾਊਗਾ ਉਸ ਪਰਿਵਾਰ ਨਾਲ ਜਿਹਦਾ ਲੱਤ ਫ੍ਰੈਕਚਰ ਹੋਇਆ, ਉਹਨੂੰ ਕਿੱਦਾਂ ਕੀ ਇਨਸਾਫ ਦਿੱਤਾ ਜਾਊਗਾ? ਤੁਸੀਂ ਮਾਲਕ ਹੋ ਮਾਤਾ ਜੀ, ਕੀ ਇਨਸਾਫ ਉਹਨੂੰ ਦਿੱਤਾ ਜਾਊ?
ਹਾਂਜੀ ਹਾਂਜੀ। ਦੇਖੋ ਜੀ, ਇਨਸਾਫ ਇਹ ਆ ਵੀ ਅਸੀਂ ਤਾਂ ਆਪ ਆਪਣੀ ਕਮਾ ਕੇ ਰੋਟੀ ਖਾਂਦੇ ਆ, ਇੱਕ ਲੇਬਰ ਟੇਪ ਤੇ ਹੀ ਆ, ਠੀਕ ਆ ਕਿ ਨਹੀਂ?
ਜੀ ਜੀ।
ਤੇ ਹੁਣ ਅਸੀਂ ਦੇਖੋ, ਜਦੋਂ ਗਲਤੀ ਉਹਦੀ ਹੈਗੀ, ਪਿੱਛੋਂ ਲਿਆ ਕੇ ਉਹਨੇ ਮਾਰਿਆ ਹੈਗਾ, ਤੇ ਅਸੀਂ ਕੀ ਕਰ ਸਕਦੇ ਹੈਗੇ ਆ? ਠੀਕ ਆ ਕਿ ਨਹੀਂ? ਹਾਂ, ਥੋੜੀ ਬਹੁਤੀ ਚਲੋ ਮਾੜੀ ਮੋਟੀ ਅਸੀਂ ਹੈਲਪ ਕਰ ਦਾਂਗੇ, ਅਸੀਂ ਬਹੁਤੀ ਨਹੀਂ ਕਰ ਸਕਦੇ ਹੈਗੇ, ਠੀਕ ਆ ਕਿ ਨਹੀਂ?
ਪਰ ਜਿਹੜੀ ਲੱਤ ਫ੍ਰੈਕਚਰ ਹੋਈ ਹੈ, ਕੀ ਇਨਸਾਫ ਕੀ ਦਿੱਤਾ ਜਾਊਗਾ?
ਨਹੀਂ, ਉਹ ਤਾਂ ਕਰਵਾ ਲਾਂਗੇ, ਕੋਈ ਨਹੀਂ, ਥੋੜ੍ਹਾ ਬਹੁਤ ਹੈਲਪ ਕਰ ਦਾਂਗੇ, ਕੋਈ ਨਹੀਂ।
ਅਸੀਂ ਬਹੁਤਾ ਨਹੀਂ ਕਰ ਸਕਦੇ, ਅਸੀਂ ਆਪ ਆਪਣੀ ਰੋਟੀ ਕਮਾ ਕੇ ਖਾਂਦੇ ਆ।
ਕੋਈ ਗਲਤੀ ਤਾਂ ਸਾਡੀ ਹੈ ਨਹੀਂ, ਫਿਰ ਵੀ
ਸਾਡਾ ਕੋਈ ਐਡਾ ਕੋਈ ਬਹੁਤਾ ਕਾਰੋਬਾਰ ਨਹੀਂ ਹੈਗਾ ਸਾਡਾ। ਮੇਰਾ ਘਰ ਵਾਲਾ ਜਿਹੜਾ ਖਤਮ ਹੋ ਗਿਆ, ਜਿਹੜਾ ਦੁਕਾਨਦਾਰੀ ਕਰਦਾ ਸੀਗਾ ਉਹ ਖਤਮ ਹੋ ਚੁੱਕੇ ਆ।
ਜੀ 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 ਜੀ।
ਇਹ ਤਾਂ ਵਿਚਾਰਾ ਲੇਬਰ ਹੈਗਾ, ਲੇਬਰ ਕਰਦਾ ਹੈਗਾ। ਮੈਂ ਮਤਲਬ ਕੱਲਿਆ ਮੰਗਰ ਹੈਗੀ ਆ ਮੈਂ।
ਅੱਛਾ, ਇਹ ਤਾਜਪੁਰ ਰੋਡ ਤੇ ਕਿੱਥੇ ਕਰਕੇ ਹੋਇਆ ਵਾ ਹਾਦਸਾ?
ਇਸੇ ਪੁਆਇੰਟ ਤੇ ਹੋਇਆ ਜੀ।
ਹਾਂਜੀ, ਐਸੇ ਪੁਆਇੰਟ ਦੇ।
ਇਹ ਕੀ ਕਿਹੜਾ ਚੌਕ ਹੈ, ਇਹ ਕਿੱਦਾਂ ਨਾਮ ਹੈਗਾ ਕੋਈ?
ਹਾਂਜੀ, ਚੌਂਕ ਨਹੀਂ, ਇਹਦਾ ਚੌਂਕ।
ਮੇਨ ਰੋਡ ਹੈ,
ਹਾਂਜੀ, ਮਹਾ।
ਮੇਨ ਰੋਡ ਹੈ।
ਹਾਂਜੀ ਹਾਂਜੀ, ਮੇਨ ਰੋਡ।
ਬਿਲਕੁਲ, ਸੋ ਦੱਸ ਦਈਏ ਕਿ ਉਹ ਮਾਲਕਾਂ ਨਾਲ ਗੱਲ ਕੀਤੀ ਜਿਨ੍ਹਾਂ ਦੀ ਗੱਡੀ ਸੀਗੀ, ਜਿਨ੍ਹਾਂ ਦਾ ਪਿਕਅਪ ਸੀਗਾ, ਉਹ ਡਰਾਈਵਰ ਨਾਲ ਵੀ ਗੱਲ ਕੀਤੀ ਹੈ, ਜਿਨ੍ਹਾਂ ਦਾ ਪਿਕਅਪ ਸੀਗਾ ਪਿਕਅਪ ਸਵਾਰ ਨਾਲ ਗੱਲ ਕੀਤੀ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਸਾਹਮਣੇ ਕਿ ਇੰਡੀਕੇਟਰ ਵੀ ਦਿੱਤਾ ਗਿਆ ਸੀਗਾ, ਪਿਕਅਪ ਵੀ ਸਲੋ ਸੀਗੀ, ਜਦੋਂ ਯੂ ਟਰਨ ਲਿੱਤਾ, ਪਹਿਲੀ ਵਾਰ ਨਹੀਂ ਕਈ ਵਾਰੀ ਜਿਹੜਾ ਲੈਣਾ ਪੈਂਦਾ ਹਮੇਸ਼ਾ ਹੀ। ਸੋ ਟੀ ਪੁਆਇੰਟ ਦੇ ਉੱਤੇ ਹੀ ਦੁਕਾਨ ਹੈਗੀ। ਹੁਣ ਗਲਤੀ ਇਹਦੇ ਵਿੱਚ ਕੀ ਹੈਗੀ ਉਹ ਪ੍ਰਸ਼ਾਸਨ ਨੂੰ ਦੇਖਣ ਤੋਂ ਬਾਅਦ ਪ੍ਰਸ਼ਾਸਨ ਉਸ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਹੈ ਦਿੰਦਾ ਹੈ, ਇਹ ਦੇਖਣਾ ਹੋਵੇਗਾ। ਸਰ, ਮੌਕੇ ਤੇ ਪਹੁੰਚੋ, ਕੋਈ ਪਤਾ ਲੱਗਿਆ ਸਰ?
ਸਰ, ਆਪਾਂ ਇਹਨਾਂ ਦਾ ਜਿਹੜਾ ਟੈਂਪੂ ਉਹ ਦੇਖਣ ਚੱਲੇ ਆਂ ਵੀ ਕਿੱਥੇ ਆ, ਕਿਹੜਾ ਆ।
ਉਹ ਦੇਖਦੇ ਜਾ ਕੇ ਪਤਾ ਕਰਦੇ ਕੀ ਗੱਲ ਵਾ। ਠੀਕ ਹੈ
ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ ਕਿੱਦਾਂ ਹੋਇਆ ਸੀਗਾ?
ਜੀ। ਆਇਆ ਨਹੀਂ ਉਹ ਆਟੋ ਤੋਂ, ਕਹਿੰਦੇ ਭੱਜ ਗਿਆ ਲੈ, ਅਸੀਂ ਦੇਖਦੇ ਆ ਇੱਧਰ ਨੂੰ ਗਿਆ।
ਇਹਨਾਂ ਵੱਲੋਂ ਕਿਹਾ ਗਿਆ ਕਿ ਉਹ ਪਿਕਅਪ ਜਿਹੜਾ ਸਾਹਮਣੇ ਦਾ ਹੀ ਸੀਗਾ ਤੇ ਉਹ ਸਾਹਮਣੇ ਹੀ ਚਲਾ ਗਿਆ, ਯੂ ਟਰਨ ਲਿੱਤਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਐਕਸੀਡੈਂਟ ਹੋਇਆ।
ਚਲੋ ਪਤਾ ਕਰ ਲੈਂਦੇ, ਬਾਅਦ 'ਚ ਕੈਮਰੇ ਚੈੱਕ ਕਰ ਲਵਾਂਗੇ, ਕੈਮਰੇ ਤੋਂ ਆਪਾਂ ਨੂੰ ਪਤਾ ਲੱਗ ਜਾਣਾ ਕੀ ਹਿਸਾਬ ਕਿਤਾਬ ਆ।
ਕੀ ਕਾਰਵਾਈ ਕੀ ਕੀਤੀ ਜਾਊ?
ਕਾਰਵਾਈ ਆਟੋ ਉਹ ਦੇਖ ਲਈ, ਟੈਂਪੂ ਦੇਖ ਲਈ ਕਿਹੜਾ ਆ, ਹੁਣ ਥਾਣੇ ਲੈ ਜਾਵਾਂਗੇ। ਠੀਕ ਹੈ ਜੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਹਮਣੇ ਜਿਹੜਾ ਹੈ ਉਹ ਪਿਕਅਪ ਖੜਾ ਹੁੰਦਾ ਹੈ, ਜਿਸ ਪਿਕਅਪ ਦੇ ਵਿੱਚ ਜਿਹੜਾ ਡਰਾਈਵਰ ਵੱਲੋਂ ਆਰੋਪ ਲਾਏ ਗਏ ਨੇ ਕਿ ਉਹ ਪਿਕਅਪ ਜਿਹੜਾ ਐਸੀ ਜਗ੍ਹਾ ਦੇ ਉੱਤੇ ਖੜਾ ਹੁੰਦਾ, ਤੇ ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਪਿਕਅਪ ਦੇਖਣ ਤੋਂ ਬਾਅਦ ਜੋ ਵੀ ਤਹਿਕੀਕਾਤ ਦੌਰਾਨ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ, ਸੋ ਅਮਲ ਦੇ ਵਿੱਚ ਲੈ ਕੇ ਆਇਆ ਜਾਊਗਾ। ਦੇਖਦੇ ਰਹੋ Ludhiana ਲਾਈਵ, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।